ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਚਿੱਤਰ ਨਾਟਕ ਗ੍ਰੰਥ, ਜਿਹਨੂੰ ਦਸਮ ਗ੍ਰੰਥ ਵੀ ਕਿਹਾ ਜਾਂਦਾ ਹੈ, ਉਹਦੇ ਸਬੰਧ ਵਿੱਚ ਕਿਹਾ ਜਾ ਰਿਹਾ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਲਿਖਤ ਹੈ। ਮੈਂ ਕਈ ਵੀਡੀਓ ਇਹਦੇ ਸਬੰਧ ਵਿੱਚ ਪਹਿਲਾਂ ਪਾ ਚੁੱਕਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮੱਥੇ ਦੇ ਉੱਤੇ ਐਸੀ ਅਸ਼ਲੀਲਤਾ ਦਾ ਕਲੰਕ ਨਾ ਮੜੋ। ਅੱਜ ਇੱਕ ਫੇਰ ਵਿਚਾਰ ਬਣਿਆ, ਕਿਉਂਕਿ ਪੜ੍ਹਨ ਦੀ ਰੁਚੀ ਹੈ, ਦਸਮ ਨੂੰ ਪੜ੍ਹਦੇ ਰਹੀਦਾ ਹੈ, ਸੱਜਾ ਖੱਬਾ ਪੜ੍ਹਦੇ ਰਹੀਦਾ ਹੈ। ਜਿਹੜੀ ਚੀਜ਼ ਗੁਰਬਾਣੀ ਦੇ ਨਾਲ ਮਿਲੇ ਮੇਲ ਨਹੀਂ ਖਾਂਦੀ, ਉਹ ਸੋਚੀਦਾ ਵੀ ਤੁਹਾਡੇ ਨਾਲ ਸਾਂਝੀ ਕਰ ਦਈਏ, ਸ਼ੇਅਰ ਕਰ ਦਈਏ, ਤਾਂ ਕਿ ਲੋਕਾਂ ਨੂੰ ਥੋੜ੍ਹੀ ਗੁਰਮਤਿ ਦੀ ਜਾਣਕਾਰੀ ਮਿਲੇ। ਤੋਂ ਮੈਂ ਅੱਜ ਜਿਸ ਨੁਕਤੇ ਨਿਗਾਹ ਤੋਂ ਗੱਲ ਕਰਨੀ ਚਾਹੁੰਦਾ, ਉਹ ਇਹ ਗੱਲ ਕਰਨੀ ਚਾਹੁੰਦਾ ਕਿ ਬਚਿੱਤਰ ਨਾਟਕ ਗ੍ਰੰਥ ਦੇ ਅੰਦਰ, ਮੈਂ ਵਾਰ-ਵਾਰ ਉਹਨੂੰ ਚਲੋ ਬਚਿੱਤਰ ਨਾਟਕ ਜਾਂ ਦਸਮ ਕਹਿ ਦੇਵਾਂ ਕਿਉਂਕਿ ਪ੍ਰਚਲਿਤ ਨਾਂ ਹੈ। ਬਚਿੱਤਰ ਨਾਟਕ ਗ੍ਰੰਥ ਦੇ ਅੰਦਰ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦਾ ਜ਼ਿਕਰ ਤੇ ਆਉਂਦਾ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਕਲੂ ਕੀਨੋ ਬੜੋ ਕਲੂ ਮੈਂ ਸਾਕਾ, ਇਹ ਜ਼ਿਕਰ ਤੇ ਉਹਦੇ ਵਿੱਚ ਆਉਂਦਾ ਹੈ। ਪਰ ਕਿਧਰੇ ਵੀ ਪੂਰੇ ਬਚਿੱਤਰ ਨਾਟਕ ਗ੍ਰੰਥ ਦੇ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦਾ ਜ਼ਿਕਰ ਨਹੀਂ ਆਇਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਨਹੀਂ ਆਇਆ। ਤੁਹਾਡੇ ਵਿੱਚੋਂ ਕਈ ਇਹ ਕਹਿਣਗੇ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਸਕਦਾ ਹੈ ਬਾਅਦ ਵਿੱਚ ਹੋਈ ਹੋਵੇ, ਪਰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੇ ਬਾਅਦ ਵਿੱਚ ਨਹੀਂ ਨਾ ਹੋਈ। ਤੇ ਫਿਰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਕੋਈ ਆਮ ਗੱਲ ਵੀ ਨਹੀਂ ਵੀ ਜੇ ਗੁਰੂ ਗੋਬਿੰਦ ਸਿੰਘ ਉਹ ਗ੍ਰੰਥ ਲਿਖ ਰਹੇ ਨੇ ਤੇ ਲਿਖਦੇ ਲਿਖਦੇ ਏਡੀ ਵੱਡੀ ਘਟਨਾ ਕਿਵੇਂ ਨਜ਼ਰਅੰਦਾਜ਼ ਕਰ ਸਕਦੇ ਨੇ, ਕਿਵੇਂ ਅੱਖੋਂ ਓਹਲੇ ਕਰ ਸਕਦੇ ਨੇ? ਜਿਹੜੇ ਸਾਡੀ ਕੌਮ ਦੇ ਪ੍ਰਥਮ ਸ਼ਹੀਦ ਹੋਣ, ਵੱਡੇ ਸ਼ਹੀਦ ਹੋਣ, ਸ਼ਹਾਦਤ ਵੀ ਨਿਵੇਕਲੇ ਢੰਗ ਦੇ ਨਾਲ ਉਹਨਾਂ ਪਾਈ ਹੋਵੇ, ਅਨੇਕਾਂ ਤਸੀਹੇ ਤਸ਼ੱਦਦ ਸਹਿਣ ਤੋਂ ਬਾਅਦ ਸ਼ਹਾਦਤ ਪਾਈ ਹੋਵੇ, ਤੇ ਉਸ ਤੋਂ ਬਾਅਦ ਸ਼ਹੀਦਾਂ ਦੀ ਕਤਾਰ ਵੱਧਦੀ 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 ਗਈ ਹੋਵੇ, ਸ਼ਹੀਦ ਕਦੇ ਮੁੱਕਣ ਚ ਆਏ ਨਾ ਹੋਣ, ਤੇ ਉਹ ਜਿਹੜਾ ਪ੍ਰਥਮ ਸ਼ਹੀਦ ਹੈ, ਜਿਹੜਾ ਬੁਨਿਆਦੀ ਸ਼ਹੀਦ ਹੈ, ਜਿਹੜਾ ਪਹਿਲਾ ਸ਼ਹੀਦ ਹੈ ਗੁਰੂ ਅਰਜਨ ਪਾਤਸ਼ਾਹ ਮਹਾਰਾਜ, ਉਹਨਾਂ ਦਾ ਜ਼ਿਕਰ ਕਰਨਾ ਬਚਿੱਤਰ ਨਾਟਕ ਗ੍ਰੰਥ ਦੇ ਅੰਦਰ ਬੜਾ ਜ਼ਰੂਰੀ ਸੀ। ਪਰ ਕਮਾਲ ਦੀ ਗੱਲ ਹੈ, ਤੁਸੀਂ ਕਹਿ ਰਹੇ ਹੋ ਗੁਰੂ ਗੋਬਿੰਦ ਸਿੰਘ ਦੀ ਲਿਖਤ ਹੈ, ਪਰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਬਾਰੇ ਏ ਬੀ ਸੀ ਵੀ ਨਹੀਂ ਹੈ, ਬਿਲਕੁਲ ਭੋਰਾ ਭਰ ਵੀ ਜ਼ਿਕਰ ਨਹੀਂ ਹੈ। ਗੱਲ ਹਜ਼ਮ ਨਹੀਂ ਹੁੰਦੀ, ਕਿਉਂਕਿ ਕਦੇ ਵੀ ਕੋਈ ਵੀ ਸ਼ਖਸ ਗੱਲ ਕਰਦਾ ਹੈ, ਜਿਸ ਘਟਨਾ ਨੂੰ ਲੈ ਕੇ ਕਰਦਾ ਹੈ, ਜਿਸ ਕਹਾਣੀ ਨੂੰ ਲੈ ਕੇ ਕਰਦਾ ਹੈ, ਜਿਸ ਨਾਟਕ ਨੂੰ ਲੈ ਕੇ ਕਰਦਾ ਹੈ, ਉਹਦੀ ਸ਼ੁਰੂਆਤੀ ਜਿਹੜੀ ਬੁਨਿਆਦੀ ਚੀਜ਼ ਹੁੰਦੀ ਹੈ ਨਾ, ਜਿਹੜੀ ਥੱਲੇ ਵਾਲੀ ਇੱਟ ਹੁੰਦੀ ਹੈ, ਉਹਨੂੰ ਕਦੇ ਉਹ ਅੱਖੋਂ ਪਰੋਖੇ ਨਹੀਂ ਕਰਦਾ, ਉਹਨੂੰ ਉਹ ਕਦੇ ਭੁੱਲਦਾ ਨਹੀਂ ਹੈ। ਤੁਸੀਂ ਕਦੇ ਕਿਸੇ ਦਾ, ਵੱਡੇ ਬੰਦੇ ਦਾ ਜਿਹੜੇ ਸਟਾਰ ਨੇ, ਸੁਪਰ ਸਟਾਰ ਨੇ, ਉਹਨਾਂ ਦਾ ਇੰਟਰਵਿਊ ਸੁਣ ਕੇ ਵੇਖਿਓ। ਉਹਨਾਂ ਆਪਣੀ ਸ਼ੁਰੂਆਤੀ ਜ਼ਿੰਦਗੀ ਬਾਰੇ ਜਦੋਂ ਕੋਈ ਪੱਤਰਕਾਰ ਪੁੱਛਦਾ ਹੈ ਨਾ, ਤੁਹਾਡੀ ਆਰੰਭ ਵਾਲੀ ਜ਼ਿੰਦਗੀ ਕਿਵੇਂ ਦੀ ਸੀ, ਤੇ ਬੜੇ ਲੋਕਾਂ ਕੋਲੋਂ ਇਹ ਸੁਣਨ ਵਾਸਤੇ ਮਿਲਦਾ ਹੈ, ਮੇਰਾ ਸਟਰਗਲ ਦਾ ਟਾਈਮ ਸੀ, ਰੋਟੀ ਨਹੀਂ ਸੀ, ਮੈਂ ਫਲਾਣੇ ਢਾਬੇ ਤੋਂ ਖਾਂਦਾ ਸੀ, ਮੇਰੇ ਕੋਲ ਕਿਰਾਇਆ ਨਹੀਂ ਸੀ ਹੁੰਦਾ, ਮੈਂ ਆਉਣ ਜਾਣ ਵਿੱਚ ਦਿੱਕਤ ਮਹਿਸੂਸ ਕਰਦਾ ਸਾਂ, ਮੈਂ ਇੱਦਾਂ ਫੁੱਟਪਾਥ 'ਤੇ ਰਹਿ ਕੇ ਗੁਜ਼ਾਰਾ ਕੀਤਾ, ਪਰ ਅੱਜ ਮਾਲਕ ਦੀ ਮੌਜ ਹੈ। ਇੱਦਾਂ ਕਰਦਾ ਹੈ ਨਾ ਉਹ ਗੱਲ। ਕਿਉਂ ਕਰਦਾ ਹੈ? ਕਿਉਂਕਿ ਉਹਦੀ ਸ਼ੁਰੂਆਤੀ ਜ਼ਿੰਦਗੀ ਵਾਲੇ ਦਿਨ ਉਹਦੇ ਜੀਵਨ ਵਿੱਚੋਂ ਬਾਹਰ ਕੱਢਣੇ ਔਖੇ ਨੇ, ਉਹਦੀ ਮੈਮਰੀ ਵਿੱਚੋਂ ਬਾਹਰ ਕੱਢਣੇ ਔਖੇ ਨੇ। ਤੇ ਗੁਰੂ ਗੋਬਿੰਦ ਸਿੰਘ ਦੀ ਮੈਮਰੀ ਵਿੱਚੋਂ ਗੁਰੂ ਅਰਜਨ ਪਾਤਸ਼ਾਹ ਕਿਵੇਂ ਨਿਕਲ ਗਏ? ਨਾਲੇ ਆਪਾਂ ਇਹ ਵੀ ਕਹਿੰਦੇ ਹਾਂ ਵੀ ਜੋਤ ਊਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ, ਵੀ ਜੋਤ ਉਹੀ ਹੈ, ਜੁਗਤ ਉਹੀ ਹੈ, ਕਾਇਆ ਬਦਲਦੀ ਰਹੀ, ਸਰੀਰ ਬਦਲਦੇ ਰਹੇ, ਮਹੱਲੇ ਬਦਲਦੇ ਰਹੇ, ਬਾਕੀ ਜੋਤ ਉਹੀ ਹੈ, ਗਿਆਨ ਉਹੀ ਹੈ। ਆਪਾਂ ਇਹ ਕਹਿੰਦੇ ਹਾਂ ਨਾ, ਤੇ ਗੁਰਬਾਣੀ ਦਾ ਵਾਕ ਵੀ ਹੈ ਵੀ ਜੋਤ ਊਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ। ਜੇ ਉਹ ਜੋਤ ਹੈ ਤੇ ਉਹ ਜੋਤ ਪੰਜਵੇਂ ਜਾਮੇ ਦੇ ਅੰਦਰ ਸ਼ਹਾਦਤ ਪਾਈ ਤੇ ਉਹਨਾਂ ਨੂੰ ਪੰਜਵਾਂ ਜਾਮਾ ਤੇ ਚੇਤੇ ਨਾ ਆਇਆ, ਤੇ ਪੰਜਵੇਂ ਤੋਂ ਸਿੱਧਾ ਛਾਲ ਮਾਰ ਕੇ ਨੌਵਾਂ ਜਾਮਾ ਚੇਤੇ ਆ ਗਿਆ, ਤੇ ਜਾਂ ਆਪਣੀ ਕਥਾ ਉਹਨਾਂ ਨੂੰ ਚੇਤੇ ਆ ਗਈ। ਇੱਦਾਂ ਹੋਇਆ ਹੀ ਨਹੀਂ ਹੈ, ਕਿਉਂਕਿ ਉਹ ਗ੍ਰੰਥ ਬਚਿੱਤਰ ਨਾਟਕ ਗੁਰੂ ਗੋਬਿੰਦ ਸਿੰਘ ਦਾ ਲਿਖਿਆ ਹੀ ਨਹੀਂ ਹੈ। ਜੇ ਗੁਰੂ ਗੋਬਿੰਦ ਸਿੰਘ ਦਾ ਲਿਖਿਆ ਹੁੰਦਾ ਤੇ ਬੜਾ ਵੱਡਾ ਰੀੜ੍ਹ ਦੀ ਹੱਡੀ ਵਰਗਾ ਕੀਮਤੀ ਨੁਕਤਾ ਹੈ ਵੀ ਪਹਿਲਾਂ ਸ਼ਹਾਦਤ ਦਾ ਜ਼ਿਕਰ ਕਰਦੇ ਪੰਜਵੇਂ ਪਾਤਸ਼ਾਹ ਦੀ ਦਾ, ਫਿਰ ਛੇਵੇਂ ਪਾਤਸ਼ਾਹ ਦਾ ਜ਼ਿਕਰ ਆਉਂਦਾ, ਉਹਨਾਂ ਦੇ ਜੰਗਾਂ ਯੁੱਧਾਂ ਦਾ, ਸਿੱਖਾਂ ਦੀ ਸ਼ਹਾਦਤ ਦਾ ਜ਼ਿਕਰ ਆਉਂਦਾ, ਨੰਬਰ ਤਿੰਨ ਦੇ ਉੱਤੇ ਜਾ ਕੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦਾ ਜ਼ਿਕਰ ਆਉਣਾ ਸੀ। ਸਾਬਤ ਹੁੰਦਾ ਹੈ ਕਿਸੇ ਨਾ ਕਿਸੇ ਹੋਰ ਦੀ ਲਿਖਤ ਹੈ ਜਿਹਨੂੰ ਸਿੱਖਾਂ ਨੇ ਸਿਰ ਤੇ ਚੁੱਕ ਲਿਆ ਔਰ ਗੁਰੂ ਬਾਣੀ ਦੇ ਬਰਾਬਰ ਉਹਦਾ ਪ੍ਰਕਾਸ਼ ਕਰਨਾ ਸ਼ੁਰੂ ਕਰ ਦਿੱਤਾ। ਚਲੋ ਮੈਂ ਇੱਕ ਦੋ ਨੁਕਤੇ ਤੁਹਾਡੇ ਨਾਲ ਸਾਂਝੇ ਕਰਦਾ। ਜੇ ਕੋਈ ਮੰਨ ਲਓ ਤੁਹਾਡੇ ਤੋਂ ਇਹ ਪੁੱਛੇ ਵੀ ਤੂੰ ਸੱਜਣਾ ਲਈ ਏ ਪੌਲ, ਖੰਡੇ ਦੀ ਪੌਲ ਲਈ ਏ, ਕਿੱਥੋਂ ਲਈ ਏ? ਤੁਸੀਂ ਕਹਿ ਸਕਦੇ ਹੋ ਵੀ ਸਾਡੇ ਪਿੰਡ ਇੱਦਾਂ ਫੰਕਸ਼ਨ ਸੀ, ਗੁਰਪੁਰਬ ਸੀ, ਪੰਜ ਪਿਆਰੇ ਆਏ ਸਨ। ਤੇ ਜੇ ਉਹ ਤੁਹਾਨੂੰ ਦੂਸਰਾ ਕੁਐਸਚਨ ਕਰੇ ਵੀ ਪੰਜ ਪਿਆਰੇ ਕਿਹੜੇ ਸਨ ਜਾਂ ਪੰਜ ਪਿਆਰਿਆਂ ਦਾ ਮੁੱਢ ਮੂਲ ਕੀ ਸੀ, ਤੇ ਪੰਜ ਪਿਆਰਿਆਂ ਦਾ ਮੁੱਢ ਮੂਲ ਇਹ ਦੱਸੋਗੇ ਵੀ ਸਾਡੇ ਪਿੰਡ ਦੇ ਅੰਦਰ ਜਿਹੜਾ ਮਹਿੰਦਰ ਸਿੰਘ, ਜੋਗਿੰਦਰ ਸਿੰਘ, ਸ਼ਿੰਗਾਰਾ ਸਿੰਘ, ਬੰਤਾ ਸਿੰਘ ਆਏ ਸਨ ਉਹ ਸੀ, ਜਾਂ ਦੂਜੇ ਤੀਜੇ ਕੋਈ ਨਾਂ ਲਓਗੇ ਉਹ ਸੀ। ਜਾਂ ਜਦੋਂ ਵੀ ਕਿਧਰੇ ਕਿਸੇ ਬੱਚੇ ਨੂੰ ਪੁੱਛੋ, ਕਿਸੇ ਸਭਾ ਦੇ ਅੰਦਰ ਪੁੱਛੋ ਵੀ ਪੰਜ ਪਿਆਰਿਆਂ ਦਾ ਨਾਂ ਸੁਣਾ, ਤੇ ਉਹ ਇਹ ਨਹੀਂ ਸੁਣਾਉਂਦਾ ਵੀ ਜਿਹੜੇ ਸਾਡੇ ਪਿੰਡ ਆਏ ਸੀ ਨਾ ਮਹਿੰਦਰ ਸਿੰਘ, ਜੋਗਿੰਦਰ ਸਿੰਘ, ਸਾਧਾ ਸਿੰਘ, ਕੇਹਰ ਸਿੰਘ, ਮੋਹਰ ਸਿੰਘ, ਉਹਨਾਂ ਦਾ ਜ਼ਿਕਰ ਨਹੀਂ ਕਰਦਾ। ਜਦੋਂ ਵੀ ਕੁਐਸਚਨ ਪੈਦਾ ਹੋਏਗਾ ਪੰਜ ਪਿਆਰਿਆਂ ਦਾ, ਤੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੋਂ ਗੱਲ ਸ਼ੁਰੂਆਤ ਹੋਏਗੀ।
ਜਦੋਂ ਵੀ ਤੁਸੀਂ ਕਿਸੇ ਨੂੰ ਪੁੱਛੋਗੇ ਨਾ ਚਾਰ ਸਾਹਿਬਜ਼ਾਦੇ, ਤੇ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਤੋਂ ਗੱਲ ਸ਼ੁਰੂ ਹੋਏਗੀ, ਕਿਉਂਕਿ ਉਹ ਬੁਨਿਆਦ ਹੈ, ਉਹ ਸ਼ੁਰੂਆਤ ਹੈ। ਸ਼ੁਰੂਆਤ ਨੂੰ ਕਦੇ ਵੀ ਜ਼ਿੰਦਗੀ ਚੋਂ ਕੱਢਿਆ ਨਹੀਂ ਜਾ ਸਕਦਾ। ਜੇ ਆਮ ਬੰਦਾ ਸ਼ੁਰੂਆਤ ਨਹੀਂ ਕੱਢਦਾ ਤੇ ਗੁਰੂ ਆਪਣੀ ਸ਼ੁਰੂਆਤ ਨੂੰ ਕਿਵੇਂ ਕੱਢ ਦਿੰਦੇ? ਉਹ ਪਹਿਲੇ ਦਿਨਾਂ ਨੂੰ ਕਿਵੇਂ ਭੁੱਲ ਸਕਦੇ ਸਨ? ਤੁਸੀਂ ਕਿਸੇ ਕੰਪਨੀ ਦਾ ਜ਼ਿਕਰ ਕਰਨਾ ਹੋਵੇ, ਕਿਸੇ ਸ਼ਹਿਰ ਦਾ ਜ਼ਿਕਰ ਕਰਨਾ ਹੋਵੇ ਵੀ ਇਹ ਸ਼ਹਿਰ ਕਦੋਂ ਬਣਿਆ ਸੀ, ਕਿਹਨੇ ਬਣਾਇਆ ਸੀ, ਜਿਹਨੇ ਬਣਾਇਆ ਸੀ ਨਾ ਉਹਦਾ ਨਾਂ ਪਹਿਲਾਂ ਆਉਂਦਾ ਹੈ, ਕਿਧਰੇ ਨਾ ਕਿਧਰੇ ਆਧਾਰਸ਼ਿਲਾ ਤੇ ਲਿਖਿਆ ਮਿਲਦਾ ਹੈ। ਕਿਸੇ ਕੰਪਨੀ ਦੇ ਮੇਕਰ ਦਾ ਨਾਂ ਕੰਪਨੀ ਦੇ ਇਤਿਹਾਸ ਦੇ ਅੰਦਰ ਲਿਖਿਆ ਮਿਲਦਾ ਹੈ, ਉਹਦੀ ਪਿਕਚਰ ਵੀ ਕਿਧਰੇ ਨਾ ਕਿਧਰੇ ਕੰਪਨੀ ਦੇ ਅੰਦਰ ਮਿਲ ਜਾਏਗੀ। ਜਦੋਂ ਕੋਈ ਦੇਸ਼ ਹੋਂਦ ਵਿੱਚ ਆਇਆ ਤੇ ਦੇਸ਼ ਨੂੰ ਬਣਾਉਣ ਵਾਲੇ ਜਿਹੜੇ ਪ੍ਰਥਮ ਮੈਂਬਰ ਸਨ ਉਹਨਾਂ ਦਾ ਨਾਂ ਪਹਿਲਾਂ ਆ ਜਾਂਦਾ ਹੈ। ਅੱਜ ਵੀ ਤੁਸੀਂ ਕਿਸੇ ਨੂੰ ਪੁੱਛ ਕੇ ਵੇਖੋ ਵੀ ਅਮਰੀਕਾ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ, ਰਾਸ਼ਟਰਪਤੀ ਕੌਣ ਸੀ, ਤੇ ਅੱਜ ਵੀ ਲੋਕ ਤੁਹਾਨੂੰ ਬੇਝਿਜਕ ਉੱਤਰ ਦੇਣਗੇ ਵੀ ਸਤਾਰਾਂ ਸੌ ਉਨਾਨਵੇਂ ਤੋਂ ਲੈ ਕੇ ਸਤਾਰਾਂ ਸੌ ਸਤਾਨਵੇਂ ਤੱਕ ਜਾਰਜ ਵਾਸ਼ਿੰਗਟਨ ਅਮਰੀਕਾ ਦਾ ਪ੍ਰੈਜ਼ੀਡੈਂਟ ਰਿਹਾ। ਜਦੋਂ ਵੀ ਪੁੱਛੋਗੇ, ਔਰ ਇਹ ਨੈਸ਼ਨੈਲਿਟੀ ਲੈਣ ਲੱਗਿਆ ਸਵਾਲ ਵੀ ਆਉਂਦਾ ਹੈ, ਅਮਰੀਕਾ ਦੀ ਨੈਸ਼ਨੈਲਿਟੀ ਲੈਣ ਲੱਗਿਆ। ਚਲੋ, ਜਦੋਂ ਕੋਈ ਤੁਹਾਨੂੰ ਇਹ ਗੱਲ ਕਵੇ ਵੀ ਇੰਡੀਆ ਦਾ ਪਹਿਲਾ ਜਿਹੜਾ ਪ੍ਰੈਜ਼ੀਡੈਂਟ ਸੀ, ਰਾਸ਼ਟਰਪਤੀ ਸੀ, ਉਹ ਕੌਣ ਸੀ, ਤੇ ਤੁਹਾਨੂੰ ਕਹਿਣਾ ਪਏਗਾ ਨਾ ਵੀ ਡਾਕਟਰ ਰਜਿੰਦਰ ਪ੍ਰਸਾਦ ਸੀ, ਔਰ ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਲੈ ਕੇ ਤੇਰਾਂ ਮਈ ਉੱਨੀ ਸੌ ਬਾਹਠ ਤੱਕ ਇਸ ਅਹੁਦੇ ਪਦ ਦੇ ਉੱਤੇ ਸੁਭਾਇਮਾਨ ਰਹੇ। ਜਦੋਂ ਕੋਈ ਤੁਹਾਨੂੰ ਇਹ ਸਵਾਲ ਪੁੱਛੇਗਾ ਬਈ ਭਾਰਤ ਦਾ ਪਹਿਲਾ ਜਿਹੜਾ ਪ੍ਰਧਾਨ ਮੰਤਰੀ ਉਹ ਕੌਣ ਸੀ, ਤੇ ਤੁਹਾਨੂੰ ਕਹਿਣਾ ਪਏਗਾ ਨਾ ਵੀ ਪੰਡਤ ਜਵਾਹਰ ਲਾਲ ਨਹਿਰੂ, ਜਾਂ ਅੱਜ ਵਾਲੇ ਦਾ ਨਾਂ ਲਓਗੇ ਜਾਂ ਇਸ ਤੋਂ ਪਿਛਲੇ ਦਾ ਨਾਂ ਲਓਗੇ। ਨਹੀਂ, ਜਿਹੜਾ ਸਭ ਤੋਂ ਪਹਿਲਾਂ ਸੀ ਉਹਦਾ ਨਾਂ ਤੁਹਾਡੀ ਮਜਬੂਰੀ ਏ ਲਿਖਣਾ ਵੀ, ਬੋਲਣਾ ਵੀ, ਔਰ ਬੋਲਣਾ ਚਾਹੀਦਾ ਵੀ ਹੈ। ਕਹਿਣਾ ਪਏਗਾ ਪੰਡਤ ਜਵਾਹਰ ਲਾਲ ਨਹਿਰੂ ਸੀ ਔਰ ਉਹ ਰਹੇ ਸਨ ਉੱਨੀ ਸੌ ਚੌਂਹਠ ਤੱਕ, ਇਹ ਵੀ ਦੱਸਣਾ ਪਏਗਾ। ਕੋਈ ਕਾਲਜ ਬਣਿਆ, ਯੂਨੀਵਰਸਿਟੀ ਬਣੀ, ਤੇ ਕਹਿਣਾ ਪਏਗਾ ਨਾ ਵੀ ਆ ਪ੍ਰਤਾਪ ਸਿੰਘ ਕੈਰੋਂ ਨੇ ਯੂਨੀਵਰਸਿਟੀ ਲਿਆਂਦੀ ਸੀ, ਆ ਫਲਾਣੇ ਨੇ ਲਿਆਂਦੀ ਸੀ, ਆ ਫਲਾਣੇ ਨੇ ਆ ਕੰਮ ਕੀਤਾ, ਇਹਦੀ ਬੁਨਿਆਦ ਇੱਦਾਂ ਟਿਕੀ। ਚਲੋ ਮੈਂ ਇੱਕ ਹੋਰ ਗੱਲ ਕਰਾਂ। ਅੱਜ ਵੀ ਸਾਕਾ ਨਨਕਾਣਾ ਸਾਹਿਬ ਸੁਣਦੇ ਹੋ, ਪੜ੍ਹਦੇ ਹੋ, ਪਰ ਜਦੋਂ ਸਾਕਾ ਨਨਕਾਣਾ ਸਾਹਿਬ ਦਾ ਮੁੱਢਲਾ ਇਤਿਹਾਸ ਪੜ੍ਹ ਕੇ ਵੇਖੋ ਤੇ ਸਾਕਾ ਨਨਕਾਣਾ ਸਾਹਿਬ ਦੇ ਉਸ ਸਾਕੇ ਵਿੱਚੋਂ, ਇਤਿਹਾਸਿਕ ਪੰਨਿਆਂ ਵਿੱਚੋਂ ਸਰਦਾਰ ਕਰਤਾਰ ਸਿੰਘ ਝੱਬਰ ਤੇ ਸਰਦਾਰ ਲਛਮਣ ਸਿੰਘ, ਇਹਨਾਂ ਨੂੰ ਬਾਹਰ ਕਿਵੇਂ ਕੱਢੋਗੇ? ਇਹਨਾਂ ਦੋਵਾਂ ਦਾ ਨਾਂ ਆਏਗਾ ਨਾ। ਚਲੋ ਮੈਂ ਇੱਕ ਹੋਰ ਗੱਲ ਕਰਦਾ, ਬੜੀ ਸਾਦੀ ਜਿਹੀ।
ਤੁਹਾਨੂੰ ਕੋਈ ਪੁੱਛੇ ਵੀ ਤੁਸੀਂ ਹਰ ਮਹੀਨੇ ਦਰਬਾਰ ਸਾਹਿਬ ਜਾਂਦੇ ਹੋ ਜਾਂ ਜ਼ਿੰਦਗੀ 'ਚ ਇੰਨੀ ਵਾਰ ਜਾ ਆਏ ਹੋ, ਦਰਬਾਰ ਸਾਹਿਬ ਦਾ ਥੋੜ੍ਹਾ ਜਿਹਾ ਮੈਨੂੰ ਬੈਕ ਦੱਸ, ਇਹਦਾ ਪਿਛੋਕੜ ਦੱਸ, ਇਤਿਹਾਸ ਦੱਸ ਵੀ ਕੀ ਹੈ, ਤੇ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਤੋਂ ਗੱਲ ਸ਼ੁਰੂ ਕਰਨੀ ਪਏਗੀ ਨਾ, ਕਿ ਸਿੱਧਾ ਆਣ ਕੇ ਗੁਰੂ ਪੰਜਵੇਂ ਪਾਤਸ਼ਾਹ ਤੇ ਟਿਕ ਜਾਓਗੇ? ਗੁਰੂ ਰਾਮਦਾਸ ਤੋਂ ਗੱਲ ਸ਼ੁਰੂ ਕਰਕੇ ਗੁਰੂ ਅਰਜਨ ਪਾਤਸ਼ਾਹ ਤੱਕ ਆਏਗੀ, ਇਸ ਤੋਂ ਪਹਿਲਾਂ ਨਹੀਂ। ਜਦੋਂ ਵੀ ਅਨੰਦਪੁਰ ਸਾਹਿਬ ਦਾ ਜ਼ਿਕਰ ਚੱਲੇਗਾ ਵੀ ਇਹ ਨਗਰ ਕਿਵੇਂ ਬਣਿਆ, ਕਿਸ ਤਰ੍ਹਾਂ ਬਣਿਆ, ਉੱਥੋਂ ਦੇ ਰਹਿਣ ਵਾਲਾ ਜਿਹੜਾ ਜ਼ਮੀਨ ਤੇ ਕਾਬਜ਼ ਸੀ ਮਾਖੋ ਨਾਂ ਦਾ ਬਦਮਾਸ਼, ਨਾ ਉਹਨੂੰ ਵਿੱਚੋਂ ਕੱਢਿਆ ਜਾ ਸਕਦਾ ਹੈ ਤੇ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਵਿੱਚੋਂ ਕੱਢਿਆ ਜਾ ਸਕਦਾ। ਬੇਸ਼ੱਕ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਉੱਥੇ ਸੰਬੰਧ ਜ਼ਿਆਦਾ ਰਿਹਾ, ਚੌਦਾਂ ਜੰਗਾਂ ਵੀ ਲੜੀਆਂ, ਉੱਥੇ ਖੰਡੇ ਦੀ ਪੌਲ ਵੀ ਦਿੱਤੀ, ਪਰ ਗੁਰੂ ਗੋਬਿੰਦ ਸਿੰਘ ਦਾ ਬੇਸ਼ੱਕ ਉਸ ਅਨੰਦਪੁਰ ਸਾਹਿਬ ਦੇ ਨਾਲ ਲੈਣਾ ਦੇਣਾ ਵਾਸਤਾ ਜ਼ਿਆਦਾ ਹੈ, ਪਰ ਜਦੋਂ ਵੀ ਅਨੰਦਪੁਰ ਦਾ ਜ਼ਿਕਰ ਆਏਗਾ, ਮੁੱਢਲਾ ਜ਼ਿਕਰ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਕਰਨਾ ਪਏਗਾ। ਬਈ ਸੋਲਾਂ ਸੌ ਪੈਂਹਠ ਦੇ ਅੰਦਰ ਇਹਦੀ ਬੁਨਿਆਦ ਰੱਖੀ ਸੀ, ਇਹ ਗੱਲ ਕਹਿਣੀ ਪਏਗੀ, ਮੰਨਣੀ ਪਏਗੀ, ਤੇ ਮੰਨਣ ਦੇ ਅੰਦਰ ਹਰਜ ਵੀ ਕੀ ਹੈ। ਤੋ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਬਹੁਤ ਵੱਡੀ ਸ਼ਹਾਦਤ ਹੈ, ਛੋਟੀ ਨਹੀਂ, ਆਮ ਘਟਨਾ ਨਹੀਂ, ਜਿਹਨੂੰ ਨਜ਼ਰ ਅੰਦਾਜ਼ ਕਰਨਾ ਔਖਾ ਹੈ। ਨਾ ਗੁਰੂ ਸਾਹਿਬ ਨੇ ਕਰਨਾ ਸੀ। ਕਿਉਂ ਨਹੀਂ ਸੀ ਕਰਨਾ? ਕਿਉਂਕਿ ਉਹੀ ਜੋਤ ਪੰਜਵੇਂ ਸਰੀਰ ਵਿੱਚ ਰਹਿ ਕੇ ਤੇ ਸ਼ਹਾਦਤ ਪਾ ਚੁੱਕੀ ਹੈ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਵੇਂ ਉਸ ਘਟਨਾ ਨੂੰ ਨਜ਼ਰ ਅੰਦਾਜ਼ ਕਰਦੇ ਸਨ। ਇੱਥੋਂ ਗੱਲ ਸਾਬਤ ਹੁੰਦੀ ਹੁੰਦੀ ਹੈ ਵੀ ਇਹ ਜਿਹੜਾ ਬਚਿੱਤਰ ਨਾਟਕ ਗ੍ਰੰਥ ਹੈ, ਇਹ ਗੁਰੂ ਕ੍ਰਿਤ ਨਹੀਂ ਹੈ। ਇਹ ਗੱਲ ਵੱਖਰੀ ਹੈ ਵੀ ਕਿਸੇ ਸਾਜ਼ਿਸ਼ ਦੇ ਤਹਿਤ, ਰਾਜਨੀਤੀ ਦੇ ਤਹਿਤ ਇਸ ਗ੍ਰੰਥ ਨੂੰ ਚੁੱਕ ਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਬਰਾਬਰ ਲਿਆਂਦਾ ਗਿਆ, ਲਿਆਉਣ ਦਾ ਯਤਨ ਕੀਤਾ ਜਾ ਰਿਹਾ ਹੈ, ਜਿਹੜਾ ਕੋਝਾ ਯਤਨ ਹੈ। ਔਰ ਅਖੀਰ ਤੇ ਇੱਕ ਹੋਰ ਗੱਲ ਕਹਿ ਦਿਆਂ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਹੈ ਵੀ ਕਿਸੇ ਦੂਜੇ ਤੀਜੇ ਗ੍ਰੰਥ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਪ੍ਰਕਾਸ਼ ਨਹੀਂ ਹੋ ਸਕਦਾ। ਇਸ ਕਰਕੇ ਸਿੱਖੋ, ਸਿਆਣੇ ਬਣੋ, ਗੁਰੂ ਗ੍ਰੰਥ ਸਾਹਿਬ ਤੁਹਾਡਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਗੁਰੂ ਕ੍ਰਿਤ ਤੇ ਬਾਕੀ ਕੁਝ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।